B T V ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਜਾਣੀ ਗੁਰਜੀਤ ਸਿੰਘ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਮੈਂ ਤੁਹਾਡੇ ਨਾਲ ਇੱਕ ਵਾਰੀ ਫੇਰ ਰੂਬਰੂ ਹੋਣ ਲੱਗਿਆ, ਨਵੀਆਂ ਗੱਲਾਂ ਨਵੀਆਂ ਖਬਰਾਂ ਲੈ ਕੇ ਗੱਲਬਾਤ ਕਰਾਂਗੇ, ਖਬਰਾਂ ਦੀ ਤਸਕਰਾ ਕਰਨਗੇ ਪ੍ਰੋਫੈਸਰ ਅਸ਼ੋਕ ਅਜੀਤ ਜੀ। ਗੱਲਬਾਤ ਸ਼ੁਰੂ ਕਰੀਏ ਉਸ ਤੋਂ ਪਹਿਲਾਂ ਪ੍ਰੋਫੈਸਰ ਸਾਹਿਬ ਨੂੰ ਜੀ ਆਇਆਂ ਕਹਿੰਦੇ। ਪ੍ਰੋਫੈਸਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਤੇ ਮੇਰੇ ਵੱਲੋਂ ਵੀ B T V BROADCASTING ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ ਜੀ।
ਆਪਣੇ ਆਪ ਨੂੰ ਹਮੇਸ਼ਾ ਸਮੇਟ ਕੇ ਰੱਖੋ, ਖਿਲਰੇ ਪੰਨੇ ਪੈਰਾਂ ਥੱਲੇ ਰੁਲਦੇ ਨੇ ਜਾਂ ਕੂੜੇ ਦੇ ਢੇਰ ਦੇ ਵਿੱਚ।
ਬਿਲਕੁਲ ਤੁਸੀਂ ਸਹੀ ਕਿਹਾ। ਅਗਰ ਇਹਨੂੰ ਆਪਾਂ ਇਨਸਾਨੀ ਜ਼ਿੰਦਗੀ ਨਾਲ ਲਈਏ ਤੇ ਜੋ ਵੀ ਤੁਹਾਡੀ ਤੁਹਾਡੀ ਖੁਆਇਸ਼ਾਂ ਨੇ ਜਾਂ ਤੁਸੀਂ ਕੁਝ ਜ਼ਿੰਦਗੀ 'ਚ ਕਰਨਾ ਚਾਹੁੰਦੇ ਨਾ, ਉਹਨੂੰ ਵੀ ਸਮੇਟ ਕੇ ਰੱਖਣਾ ਚਾਹੀਦਾ ਜੀ। ਕਈ ਵਾਰੀ ਅਸੀਂ ਸਮੇਂ ਤੋਂ ਪਹਿਲਾਂ ਉਹਨਾਂ ਨੂੰ ਖੋਲ੍ਹ ਦਿੰਦੇ ਲੋਕਾਂ ਸਾਹਮਣੇ ਤੇ ਲੋਕ ਜਿਹੜੇ ਆ ਉਹ ਉਹਨੂੰ ਕੀ ਕਰ ਦਿੰਦੇ ਨੇ, ਖਿਲਾਰ। ਜਿੱਦਾਂ ਮੈਂ ਇਹਦੇ ਨਾਲ ਇੱਕ ਗੱਲ ਜੋੜਨਾ ਚਾਹੁੰਦਾ ਨਾ, ਕਈ ਵਾਰੀ ਸਾਡੇ ਲੋਕ ਜਿਹੜੇ ਆਪਾਂ ਕਹਿੰਦੇ ਨਾ ਜੀ ਵੀ ਆਪਾਂ ਵੀ ਇਹ ਇਹ ਨਹੀਂ ਕੰਮ ਕਰਨਾ ਚਾਹੀਦਾ, ਕਹਿੰਦੇ ਲੋਕ ਇਹ ਨਹੀਂ ਕਰਨਾ ਚਾਹੀਦਾ, ਤੇਰੇ ਵੱਸ ਦਾ ਨਹੀਂ।
ਹਾਂਜੀ, ਇਹ ਤੇਰੇ ਵੱਸ ਦਾ ਨਹੀਂ।
ਤੁਸੀਂ ਇਹ ਗੱਲ ਮੈਨੂੰ ਦੱਸੋ ਵੀ ਕਦੀ ਅੱਜ ਤੱਕ ਏਦਾਂ ਹੋਇਆ ਵੀ ਬਿਲ ਗੇਟਸ ਨੇ ਕਿਸੇ ਨੂੰ ਕਿਹਾ ਹੋਵੇ ਬਿਜ਼ਨਸ ਨਾ ਕਰ?
ਹੂੰ
ਕਿਸੇ ਐਲਨ ਮਸਕ ਨੇ ਕਿਹਾ ਹੋਗਾ ਵੀ ਭਾਈ ਤੂੰ I T ਦਾ ਕੰਮ ਨਹੀਂ ਕਰਨਾ ਜਾਂ ਆਹ ਕੰਮ ਨਹੀਂ ਕਰਨਾ? ਹਮੇਸ਼ਾ ਹੀ ਉਹੀ ਬੰਦਾ ਕਹਿੰਦਾ ਜਿਹੜਾ ਆਪ ਕੁਛ ਨਹੀਂ ਕਰਦਾ।
ਜਾਂ ਫਿਰ ਕਿਸੇ ਨੇ ਇਹ ਕਿਹਾ ਹੋਵੇ ਤੁਸੀਂ ਇਹ ਕੰਮ ਕਰ ਲਓ,
ਕਰ ਲੋ ਵਾਲੇ ਤਾਂ ਕਰ ਲੋ ਵਾਲਾ ਤਾਂ ਕਹਿੰਦੇ ਕਰ ਲਓ, ਮਤਲਬ ਕਹਿਣ ਦਾ ਜਿਹੜਾ ਕਾਮਯਾਬ ਬੰਦਾ ਹੁੰਦਾ ਨਾ, ਉਹ ਕਦੀ ਵੀ ਨਹੀਂ ਇਹ ਕਹਿੰਦਾ ਵੀ ਤੁਸੀਂ ਆਹ ਨਾ ਕਰੋ।
ਕਰਨ ਵਾਲੇ ਵੀ ਸਲਾਹ ਨਹੀਂ ਦਿੱਤੀ ਕਦੀ। ਹਾਂਜੀ, ਬਿਲਕੁਲ
ਜਿਹੜੇ ਬੰਦੇ ਨੇ ਕਾਮਯਾਬੀ ਪ੍ਰਾਪਤ ਕੀਤੀ, ਉਹਨੂੰ ਪਤਾ ਆ ਵੀ ਅਗਰ ਮਿਹਨਤ ਕਰੂਗਾ ਤਾਂ ਕਾਮਯਾਬੀ ਮਿਲ ਜਾਣੀ ਹੈ। ਪਰ ਜਿਸ ਬੰਦੇ ਨੇ ਜ਼ਿੰਦਗੀ 'ਚ ਕੁਛ ਕੀਤਾ ਨਹੀਂ, ਉਹ ਹਮੇਸ਼ਾ ਹੀ ਤੁਹਾਡੇ ਪਹਿਲੇ ਕਦਮ ਜਿਹੜਾ ਤੁਸੀਂ ਉਠਾਉਣਾ ਨਾ, ਉਹ ਤੁਸੀਂ ਹੱਸੂਗਾ।
ਬਿਲਕੁਲ ਜੀ।
ਪਰ ਕੋਈ ਨਹੀਂ, ਚੱਲਦੇ ਰਹੋ ਜੀ, ਮੰਜ਼ਿਲ ਮਿਲੀ ਹੋਈ।
ਤੇ ਜੇ ਅਸੀਂ ਗੱਲ ਕਰੀਏ ਆਪਣੇ ਕੈਨੇਡਾ ਦੇ ਵਿੱਚ ਇਲੈਕਸ਼ਨ ਦਾ ਬਿਗਲ ਵੱਜ ਚੁੱਕਿਆ ਤੇ ਸਾਡੇ ਡਾਲਰ ਨੇ ਫਿਰ ਕੀ ਕੀਤਾ ਜੀ?
ਬਿਲਕੁਲ ਜੀ।
ਕੁਛ ਕਰਿਸ਼ਮਾ ਦਿਖਾਇਆ ਕੁਛ?
ਡਾਲਰ ਤਾਂ ਜੀ ਨਹੀਂ ਮੰਨਦਾ, ਉਹ ਉੱਥੇ ਹੀ ਖੜਾ ਜੀ। ਦੇਖੋ ਜੀ, ਇਹਦੇ ਵਿੱਚ ਦੋਨੇ ਚੀਜ਼ਾਂ ਇੱਕ ਸਿੱਕੇ ਦੇ ਦੋ ਪਹਿਲੂ ਹੁੰਦੇ ਆ। ਇਹ 'ਚ ਚੰਗੀ ਖਬਰ ਵੀ ਹੈ ਵੀ ਵੀ ਡਿੱਗ ਨਹੀਂ ਰਿਹਾ ਹੋਰ, ਮਾੜੀ ਖਬਰ ਤਾਂ ਹੈਗੀ ਆ ਵੀ ਉੱਪਰ ਨਹੀਂ ਜਾ ਰਿਹਾ, ਪਰ ਚੰਗੀ ਖਬਰ ਇਹ ਵੀ ਹੈ ਵੀ ਡਿੱਗ ਨਹੀਂ ਰਿਹਾ।
ਹੂੰ ਹਾਂਜੀ ਹੂੰ
ਸੋ ਉਹੀ ਹੈ ਜੀ, ਡਾਲਰ ਜਿਹੜਾ ਸਾਡਾ ਫਿਰ ਸੱਤਰ ਸੈਂਟ ਤੇ ਖੇ ਖੇਲ ਰਿਹਾ ਜੀ। ਕਹਿਣ ਦਾ ਮਤਲਬ ਰੱਖਿਆ ਜਾਵੇ ਤਾਂ ਇੱਕ ਕੈਨੇਡੀਅਨ ਡਾਲਰ ਅਮਰੀਕਾ ਦੇ ਸੱਤਰ ਸੈਂਟ ਦੇ ਹੈ ਜੀ, ਤੇ ਇੱਕ ਡਾਲਰ ਜਿਹੜਾ ਇੰਡੀਅਨ ਰੁਪੀਸ ਵਿੱਚ ਥੋੜ੍ਹਾ ਡਾਊਨ ਗਿਆ ਜੀ। ਇਹ ਇੰਡੀਅਨ ਰੁਪੀ ਜਿਹੜੇ ਹੁਣ ਉਣਾਹਠ ਰੁਪੀਸ ਤੇ ਸਤੱਤਰ ਪੈਸਾ, ਤੇ ਪਾਕਿਸਤਾਨੀ ਜੀ ਇੱਕ ਸੌ ਪਚਾਨਵੇਂ ਰੁਪਈਏ ਤੇ ਸਤਾਸੀ ਪੈਸੇ 'ਚ ਹੋ ਗਿਆ। ਤੇ ਗੋਲਡ ਦੀ ਮੈਂ ਗੱਲ ਕਰਾਂ ਜੀ, ਗੋਲਡ ਜਿਹੜਾ ਆ ਪਿਛਲੇ ਹਫਤੇ ਪੰਤਾਲੀ ਸੌ ਡਾਲਰ ਜਿਹੜਾ ਟੱਪ ਗਿਆ ਸੀ, ਉਹ ਥੋੜ੍ਹਾ ਥੱਲੇ ਆਇਆ ਜੀ। ਹੁਣ ਹੁਣ ਅੱਜ ਦੀ ਡੇਟ ਵਿੱਚ ਚਾਰ ਹਜ਼ਾਰ ਚਾਰ ਸੌ ਉਣੰਜਾ ਡਾਲਰ ਤੇ ਅੱਸੀ ਸੈਂਟ ਦੇ ਵਿੱਚ, ਤੇ ਚਾਂਦੀ ਜਿਹੜੀ ਆ ਉਹ ਜਿਹੜੀ ਸਤਾਰਾਂ ਸੌ ਵੀ ਟੱਪ ਗਈ ਸੀ, ਉਹ ਸੋਲਾਂ ਸੌ ਅੱਸੀ ਡਾਲਰ ਤੇ ਸਤਾਸੀ ਸੈਂਟ ਤੇ ਆ ਗਈ ਹੈ ਜੀ। ਸੋ ਕਹਿਣ ਦਾ ਮਤਲਬ ਜਿਹੜਾ ਹੈ ਮਾਰਕੀਟ ਜਿਹੜੀ ਹੈ ਥੋੜ੍ਹੀ ਬਹੁਤੀ ਤਾਂ ਹਿੱਲੀ ਆ, ਕਿਉਂਕਿ ਇਹ ਇੱਕ ਦੇਸ਼ ਦੀ ਜਿਹੜੀ ਪੂਰੀ ਸੱਤਾ ਪਰਿਵਰਤਨ ਹੋ ਸਕਦੀ ਹੈ, ਜਾਂ ਚਾਹੇ ਪਾਰਟੀ ਭਾਵੇਂ ਸੇਮ ਰਹਿ ਜਾਏ ਚਾਹੇ ਨਵੀਂ ਆਵੇ, ਸੱਤਾ ਪਰਿਵਰਤਨ ਤਾਂ ਹੈ ਹੀ ਹੈ, ਕਿਉਂਕਿ ਪ੍ਰਾਈਮ ਮਿਨਿਸਟਰ ਤਾਂ ਬਿਲਕੁਲ ਨਵੇਂ ਆਉਣਗੇ।
ਹਾਂਜੀ ਬਿਲਕੁਲ। ਵੈਸੇ ਬੜੀ ਹਾਸੋਹੀਣੀ ਗੱਲ ਹੋ ਗਈ ਆ, ਹਫ਼ਤਾ ਪ੍ਰਧਾਨ ਮੰਤਰੀ ਬਣੇ ਨੂੰ ਹੋਇਆ, ਕਹਿੰਦੇ ਆਓ ਆਪਾਂ ਹੁਣ ਨਵਾਂ ਪ੍ਰਧਾਨ ਮੰਤਰੀ ਹੋਰ ਲੈ ਆਈਏ।
ਉਹ ਜੀ ਐਕਚੁਅਲੀ ਇਹੀ ਪਤਾ ਨਹੀਂ ਹੋਰ ਕਹਿੰਦੇ ਕਿਆ ਕਿਆ ਦੇਖਣਾ ਰਹਿ ਗਿਆ ਜ਼ਿੰਦਗੀ ਦੇ ਵਿੱਚ, ਅਗਲੇ ਹੋਰ ਵੀ ਬਹੁਤ ਕੁਝ ਮਿਲਣਾ ਹੈ। ਸੋ ਉਹਨਾਂ ਨੇ ਕਿਉਂਕਿ ਉਹਨਾਂ ਨੂੰ ਕਈ ਕਈਆਂ ਸਵਾਲ ਵੀ ਪੁੱਛਿਆ ਸੀ ਨਾ ਵੀ ਤੁਸੀਂ ਪ੍ਰਧਾਨ ਮੰਤਰੀ ਦੇ ਤੌਰ ਤੇ ਘੁੰਮਦੇ ਫਿਰਦੇ ਹੋ ਜਦ ਕਿ ਤੁਸੀਂ ਇਲੈਕਟਡ ਨਹੀਂ ਹੈ, ਲੱਗਦਾ ਗੱਲ ਸੀਰੀਅਸ ਲੈ ਲਈ ਉਹਨਾਂ ਨੇ।
ਹਾਂਜੀ, ਤੇ ਜਾਣੀ ਕਿ ਇੱਕ ਰਿਕਾਰਡ ਸੀਗਾ ਜੋ ਮੈਨੂੰ ਲੱਗਦਾ ਵੀ ਤੇਰਾਂ ਦਿਨ ਦੀ ਬੀਜੇਪੀ ਦੀ ਸਰਕਾਰ ਸੀ, ਇੱਕ ਵਾਰੀ ਅਟਲ ਬਿਹਾਰੀ ਵਾਜਪਾਈ ਜੀ ਦੀ, ਇਹ ਉਹ ਤੋਂ ਵੀ ਘੱਟ ਰਹੀ ਹੈ।
ਉਹ ਕਹਿੰਦੇ ਕਿਰਾਏ ਲੈਣੇ ਇਲੈਕਸ਼ਨ। ਹਾਂਜੀ ਹਾਂਜੀ ਹਾਂਜੀ, ਮੈਂ ਕੈਨੇਡਾ ਦੇ ਵਿੱਚ ਵੀ ਕੋਈ ਸੱਠ ਪੈਂਹਠ ਦਿਨ ਕੋਈ ਰਹੇ ਆ ਪ੍ਰਾਈਮ ਮਿਨਿਸਟਰ, ਮੈਂ ਨਾਂ ਭੁੱਲ ਰਿਹਾ ਉਹਨਾਂ ਦਾ। ਬਟ ਇਹ ਅਗਰ ਤਾਂ ਚੁਣੇ ਜਾਂਦੇ ਨੇ ਦੁਬਾਰਾ ਫਿਰ ਤਾਂ ਵੈਲ ਐਂਡ ਗੁੱਡ ਹੈ, ਅਗਰ ਨਹੀਂ ਤਾਂ ਫਿਰ ਸ਼ਾਰਟੈਸਟ ਰਿਕਾਰਡ ਤਾਂ ਇਹਨਾਂ ਦੇ ਨਾਂ ਤੇ ਹੋ ਜਾਊਗਾ ਜੀ।
ਹਾਂਜੀ ਹਾਂਜੀ ਤੇ ਆਪਾਂ ਜੇ ਗੱਲ ਕਰੀਏ ਆਪਣੇ ਖਬਰਾਂ ਵਾਲੇ ਪਾਸੇ ਆਈਏ, ਲੰਘੇ ਵੀਕਐਂਡ ਨੂੰ ਜੀ ਇੱਕ ਜੋ ਐਡਮਿੰਟਨ ਦੀ ਅਲਬਰਟਾ ਯੂਨੀਵਰਸਿਟੀ ਹੈਗੀ ਆ, ਇਹਦੇ ਵਿੱਚ ਜਿਹੜੇ ਦੋ ਹਜ਼ਾਰ ਚੌਵੀ ਦੋ ਹਜ਼ਾਰ ਪੱਚੀ ਦੇ ਬੱਚੇ ਜਿਹਨਾਂ ਨੇ ਪਾਸ ਆਊਟ ਹੋ ਗਏ ਨੇ ਜਾਂ ਹੋਣਾ ਆ ਹੁਣ, ਜਿਹੜੇ ਇੰਜੀਨੀਅਰਿੰਗ ਦੀ ਵਿੱਦਿਆ ਗ੍ਰਹਿਣ ਕਰ ਰਹੇ ਸੀਗੇ, ਤੇ ਉਹਨਾਂ ਵਾਸਤੇ ਇੱਕ ਬਹੁਤ ਵਧੀਆ ਇੱਕ ਪ੍ਰੋਗਰਾਮ ਰੱਖਿਆ ਗਿਆ, ਜਿਸ ਦੇ ਵਿੱਚ ਬੱਚਿਆਂ ਨੂੰ ਜਿਨ੍ਹਾਂ ਨੇ ਪਾਸ ਆਊਟ ਕੀਤਾ ਹੈ ਜਾਂ ਹੁਣ ਕਰਨਾ ਹੈ, ਇੱਕ ਰਿੰਗ ਸੈਰਾਮਨੀ ਪ੍ਰੋਗਰਾਮ ਰੱਖਿਆ ਗਿਆ, ਉਹ ਰਿੰਗ ਸੈਰਾਮਨੀ ਓਬਲੀਗੇਸ਼ਨ ਪ੍ਰੋਗਰਾਮ ਰੱਖਿਆ ਗਿਆ, ਜਿਹਦੇ ਵਿੱਚ ਉਹਨਾਂ ਨੂੰ ਮੈਂ ਤਾਂ ਇਹੀ ਕਹਿ ਸਕਦਾ ਜੇ ਪੰਜਾਬੀ ਦੀ ਗੱਲ ਉਹਨੂੰ ਕਸਮਾਂ ਖਵਾਈਆਂ ਖਵਾਈਆਂ ਗਈਆਂ ਵੀ ਆਪਣੇ ਕੰਮ ਦੇ ਪ੍ਰਤੀ ਜ਼ਿੰਮੇਵਾਰੀ ਦੇ ਪ੍ਰਤੀ ਵਚਨਬੱਧਤਾ ਨੂੰ ਦੁਹਰਾ, ਕਿੱਦਾਂ ਉਹਨਾਂ ਨੂੰ ਆਪਣੇ ਉਹਦੇ ਵਿੱਚ ਰਹਿਣਾ ਦਾਇਰੇ ਦੇ ਵਿੱਚ, ਉਹਨਾਂ ਦੀ ਕੀ ਰਿਸਪੌਂਸਿਬਿਲਿਟੀ ਆ।
ਹਾਂਜੀ
ਬਟ ਅਸੀਂ ਅੱਜ ਤੱਕ ਦੇਖਦੇ ਹਾਂ ਜਿਹੜੀ ਰਿੰਗ ਸੈਰਾਮਨੀ ਹੈਗੀ ਆ, ਇਹ ਆਪਣੇ ਵਿਆਹ ਸ਼ਾਦੀਆਂ ਤੇ ਹੁੰਦੀਆਂ ਰਹੀਆਂ। ਤੇ ਪੂਰੀ ਖਬਰ ਕੀ ਹੈ ਜੀ ਇਹ?
ਬਿਲਕੁਲ ਜੀ। ਮੈਂ ਮੈਨੂੰ ਵੀ ਜਿਹੜੇ ਪਤਾ ਲੱਗਾ ਜੀ ਮੈਂ ਰਿੰਗ ਸੈਰਮਨੀ ਆ, ਤੇ ਮੈਂ ਤਾਂ ਪੁੱਛਿਆ ਵੀ ਮੁੰਡਿਆ ਤੂੰ ਤਾਂ ਹੁਣੇ ਹੀ ਪੜ੍ਹਿਆ ਸੀ ਤੇ ਵਿਆਹ ਰੱਖ ਲਿਆ, ਸਾਨੂੰ ਦੱਸਿਆ ਨਹੀਂ। ਕਹਿੰਦਾ ਨਹੀਂ ਜੀ ਰਿੰਗ ਸੈਰਮਨੀ।
ਹਾਂਜੀ,
ਇਹ ਜੀ ਰਿੰਗ ਸੈਰਮਨੀ ਇਹ ਕਿ ਦੱਸਿਆ ਵੀ ਰਿੰਗ ਵੀ ਜਿੱਦਾਂ ਇੱਕ ਵਿਆਹ ਤੋਂ ਪਹਿਲਾਂ ਰਿੰਗ ਸੈਰਮਨੀ ਪੈਣ ਦਾ ਮਤਲਬ ਇਹ ਹੁੰਦਾ ਨਾ, ਜਿਹੜੇ ਉਹ ਰਿੰਗ ਦੇਖਦਾ ਬੰਦਾ ਉਹਨੂੰ ਪਤਾ ਲੱਗਦਾ ਵੀ ਪੁੱਠਾ ਕੰਮ ਨਹੀਂ ਕੋਈ ਕਰਨਾ, ਮੈਂ ਮੈਂ ਵਿਆਹਿਆ ਆ। ਇੱਦਾਂ ਇੱਕ ਜੀ ਇੱਕ ਟ੍ਰੈਡੀਸ਼ਨ ਆ ਇੱਥੇ ਇੰਜੀਨੀਅਰਿੰਗ ਦਾ, ਜਿਹੜਾ ਕਿ ਉੱਨੀ ਸੌ ਪੱਚੀ ਵਿੱਚ ਪਹਿਲੀ ਵਾਰ ਹੋਇਆ ਸੀ, ਤਕਰੀਬਨ ਸੌ ਸਾਲ ਹੋ ਗਏ, ਸੌ ਸਾਲਾਂ ਸੀਗਾ।
ਸੌ ਸਾਲ ਵੀ ਸੀਗਾ ਇਹ,
ਅਤੇ ਇਹਦੇ ਵਿੱਚ ਇਹ ਕੀਤਾ ਜਾਂਦਾ ਵੀ ਇੱਕ ਰਿੰਗ ਸੈਰਮਨੀ ਇੱਕ ਸਿੰਬੋਲਿਕ ਤੌਰ ਤੇ ਇੱਕ ਇੱਕ ਰਿੰਗ ਪਾਈ ਜਾਂਦੀ ਹੈ ਵੀ ਜਿਹੜਾ ਕਿ ਇੱਕ ਉਸ ਹੱਥ 'ਚ ਪਾਵੇ, ਜਦੋਂ ਵੀ ਇੰਜੀਨੀਅਰ ਕੋਈ ਗਲਤ ਕੋਈ ਮਤਲਬ ਕੋਈ ਵੀ ਕੋਈ ਵੀ ਸਿਗਨੇਚਰ, ਕੋਈ ਪ੍ਰੋਜੈਕਟ ਕਰੇ, ਕੋਈ ਡਰਾਫਟ ਬਣਾਵੇ ਜਾਂ ਕੁਝ ਵੀ ਕਰੇ, ਉਹ ਤੋਂ ਪਹਿਲਾਂ ਉਹ ਦੇਖੇ ਵੀ ਮੇਰੀ ਉੱਪਰ ਕਿੰਨਿਆਂ ਲੋਕਾਂ ਦੀ ਜ਼ਿੰਮੇਵਾਰੀ ਆ।
ਕੋਈ ਪ੍ਰੋਜੈਕਟ ਕਰੇ ਕੋਈ। ਹੂੰ
ਇਹਦਾ ਇਤਿਹਾਸ ਜਿਹੜਾ ਇਹ ਦੱਸਿਆ ਜਾਂਦਾ ਵੀ ਜਿਹੜਾ ਕਿਊਬਿਕ ਦੇ ਵਿੱਚ ਨਾ ਇੱਕ ਜਿਹੜਾ ਸੈਂਟ ਲਾਰੈਂਸ ਰਿਵਰ ਆ, ਉਹਦੇ ਉੱਪਰ ਇੱਕ ਪੁਲ ਬਣਿਆ ਸੀ ਜਿਹੜਾ ਕਿ ਡਿੱਗ ਗਿਆ ਸੀ, ਤੇ ਜਿਹਦੇ ਕਰਕੇ ਅਠਾਸੀ ਲੋਕਾਂ ਦੀ ਜਿਹੜੀ ਮੌਤ ਵੀ ਹੋਈ ਸੀ। ਸੋ ਉਹਨੂੰ ਇੱਕ ਸਿੰਬੋਲਿਕ ਤੌਰ ਤੇ ਰੱਖਿਆ ਗਿਆ ਵੀ ਉਹ ਇੰਜੀਨੀਅਰਿੰਗ ਦੀ ਗਲਤੀ ਦੇ ਕਾਰਨ ਹੋਇਆ ਸੀ ਜੇ ਮੰਨਿਆ ਜਾਂਦਾ।
ਹੂੰ
ਤੇ ਹੁਣ ਉਹਨਾਂ ਨੇ ਕਿਹਾ ਵੀ ਉਹ ਇਸ ਕਰਕੇ ਰਿੰਗ ਪਾਉਂਦੇ ਆ ਵੀ ਜਦੋਂ ਵੀ ਤੁਸੀਂ ਕੋਈ ਵੀ ਐਕਸ਼ਨ ਲੈਣਾ ਆ, ਨਵੀਂ ਕੰਸਟਰਕਸ਼ਨ ਦਾ, ਕੋਈ ਮਾਰਕਿੰਗ ਦਾ ਜਾਂ ਕੋਈ ਮੈਪ ਜੋ ਵੀ ਬਣਾਉਣਾ, ਆਪਣੀ ਉਹ ਰਿੰਗ ਨੂੰ ਧਿਆਨ ਰੱਖਣਾ ਵੀ ਭਾਈ ਤੁਹਾਡੇ ਐਥਿਕ ਕੀ ਨੇ ਤੇ ਤੁਹਾਡੀਆਂ ਜ਼ਿੰਮੇਵਾਰੀਆਂ ਕੀ ਨੇ। ਕਸਮ ਦਾ ਇਹ ਕਿਸਮ ਦਾ ਇਹ ਰੱਖ ਲਓ ਵੀ ਜਿਵੇਂ ਇੱਕ ਪੁਲਿਸ ਵਾਲਾ ਜਿਹੜੇ ਇੱਕ ਪੁਲਿਸ ਸ਼ੁਰੂ ਕਰਦਾ ਜੌਬ, ਉਹ ਕਸਮ ਖਾਂਦਾ ਲਾਅ ਤੇ ਕਾਨੂੰਨ ਨੂੰ ਰੱਖਣ ਦੀ। ਇੱਥੇ ਜਿਹੜਾ ਪ੍ਰਾਈਮ ਮਿਨਿਸਟਰ ਸਾਹਿਬ ਨੇ ਵੀ ਕਸਮ ਖਾਧੀ ਵੀ ਮੈਂ ਆਪਣੇ ਸੰਵਿਧਾਨ ਨੂੰ ਮੰਨੂਗਾ ਤੇ ਰੱਖੂ।
ਹੂੰ ਹੂੰ
ਇਸੇ ਹਿਸਾਬ ਨਾਲ ਇੱਕ ਇੰਜੀਨੀਅਰਿੰਗ ਜਿਹੜੇ ਇੱਕ ਪ੍ਰਥਾ ਹੈ ਇੱਥੇ ਵੀ ਇੱਕ ਰਿੰਗ ਸੈਰਮਨੀ ਨੂੰ ਕਹਿੰਦੇ ਆ ਵੀ ਆਪਾਂ ਕਸਮ ਖਾਵਾਂਗੇ ਵੀ ਆਪਾਂ ਜੋ ਵੀ ਜ਼ਿੰਦਗੀ ਦੇ ਵਿੱਚ ਆਪਣੇ ਪ੍ਰੋਫੈਸ਼ਨ ਨਾਲ ਰਿਲੇਟਡ ਕੰਮ ਕਰਾਂਗੇ, ਤਕਰੀਬਨ ਉਹ ਸਹੀ ਹੀ ਕਰਾਂਗੇ।
ਬਿਲਕੁਲ। ਤੇ ਇਸ ਵਾਰ ਜਿਹੜੇ ਆਪਣੀ ਉਸ ਜਾਣ ਦਾ ਮੌਕਾ ਵੀ ਮਿਲਿਆ ਤੇ ਉਹਦੇ ਵਿੱਚ ਆਪਣੇ ਪੰਜਾਬੀ ਭਾਈਚਾਰੇ ਨਾਲ ਵੀ ਸਾਨੂੰ ਕਾਫੀ ਬੱਚੇ ਉੱਥੇ ਦੇਖਣ ਨੂੰ ਮਿਲੇ ਜਿਨ੍ਹਾਂ ਨੇ ਇੰਜੀਨੀਅਰਿੰਗ ਪਾਸ ਕੀਤੀ ਸੀ ਜਾਂ ਹੁਣ ਕਰ ਰਹੇ ਨੇ।
ਬਿਲਕੁਲ ਜੀ, ਆਪਣੇ ਬੰਦੇ ਹੁਣ ਪਿੱਛੇ ਨਹੀਂ ਹੈਗੇ।
ਬਿਲਕੁਲ।
ਤੇ ਜਿਨ੍ਹਾਂ ਦੇ ਮਤਲਬ ਬੱਚਿਆਂ ਨੇ ਪਲੈਨਿੰਗ ਕੀਤੀ ਆ, ਮਾਪੇ ਵੀ ਦੇਖੋ ਸਾਡੇ ਨਾ ਪੰਜਾਬੀਆਂ 'ਚ ਭਾਜੀ ਇੱਕ ਮੈਂ ਬੜੀ ਵਧੀਆ ਗੱਲ ਹੁੰਦੀ ਆ ਵੀ ਜਿਹੜੇ ਤਾਂ ਪੜ੍ਹਾਉਣਾ ਚਾਹੁੰਦੇ ਨੇ ਠੀਕ ਹੈ, ਪਰ ਕਈ ਮਾੜੀ ਗੱਲ ਵੀ ਆ, ਕਈ ਬੱਚਿਆਂ ਨੂੰ ਪੁੱਛੋ ਨਾ ਪੇਰੈਂਟਸ ਨੂੰ ਵੀ ਤੁਸੀਂ ਬੱਚਿਆਂ ਬਾਰੇ ਕੀ ਸੋਚਿਆ, ਉਹ ਕਹਿੰਦੇ ਇਹਨਾਂ ਨੇ ਕਿੱਥੇ ਪੜ੍ਹਨਾ।
ਨਾ ਇੱਕ ਗੱਲ ਹੋਰ ਕਹਿ ਦਿੰਦੇ ਨੇ, ਦੇਖੋ ਜੇ ਅਸੀਂ ਇੱਥੇ ਆ ਕੇ ਕੁਝ ਕਰ ਲਿਆ, ਇਹ ਵੀ ਕੁਝ ਕਰਨਗੇ।
ਹਾਂ ਹਾਂ ਕਈ ਵਾਰੀ ਹਾਂ ਤੁਸੀਂ ਮੇਰੇ ਗੱਲ ਮੈਨੂੰ ਚੇਤੇ ਕਰਾਤੀ, ਕਿਸੇ ਨਾਲ ਮੇਰੀ ਗੱਲ ਹੋਈ ਸੀ, ਉਹ ਕਹਿੰਦੇ ਵੀ ਆ ਮੇਰੇ ਬੱਚੇ ਜਿੱਦਾਂ ਆਪਾਂ ਸੈੱਟ ਹੋ ਗਏ ਤੇ ਉੱਦਾਂ ਸਾਡੇ ਬੱਚੇ ਵੀ ਸੈੱਟ ਹੋ ਜਾਣਗੇ।
ਹੂੰ।
ਠੀਕ ਆ, ਜੋਬ ਕੋਈ ਮਾੜੀ ਚੰਗੀ ਨਹੀਂ ਹੁੰਦੀ, ਸਭ ਜੋਬ ਵਧੀਆ ਹੁੰਦੀ ਹੈ, ਪਰ ਸੈੱਟ ਹੋਣਾ ਤੇ ਤੇ ਅਸਲੀ ਸੈੱਟ ਹੋਣੇ 'ਚ ਫਰਕ ਹੈ।
ਨਾਲੇ ਇੱਕ ਚੀਜ਼ ਹੈ ਨਾ, ਸੈੱਟ ਤਾਂ ਚਲੋ ਬੰਦਾ ਟਾਈਮ ਦੇ ਅਕੋਰਡਿੰਗ ਹੋ ਹੀ ਜਾਊਗਾ, ਬਟ ਜਦੋਂ ਇੱਕ ਆਪਣੇ ਆਪਣੇ ਟਵੈਲਥ ਗ੍ਰੇਡ ਤੋਂ ਬਾਅਦ ਬਾਹਰ ਜਾਂਦਾ, ਇੰਨਾ ਹੀ ਮੌਕਾ ਹੁੰਦਾ ਉਹ ਅੱਗੇ ਕੁਝ ਵਧਣ ਦਾ ਜਾਂ ਪੜ੍ਹਨ ਦਾ, ਫਿਰ ਮੁੜ ਕੇ ਨਹੀਂ ਬੰਦਾ ਬੈਕ ਮੁੜਦਾ।
ਹੂੰ ਹਾਂਜੀ, ਮੁੜ ਕੇ ਬੈਕ ਨਹੀਂ ਮੁੜਦਾ, ਉਸ ਵੇਲੇ ਹੋ ਜਾਂਦਾ। ਉਸ ਤੋਂ ਬਾਅਦ ਜੇ ਅਗਰ ਕਿਸੇ ਜੋਬ 'ਚ ਫਸ ਗਿਆ, ਕਿਸੇ ਮਿਨੀਮਮ ਪੇਮੈਂਟ ਤੇ ਲੱਗ ਗਿਆ, ਫਿਰ ਲੱਗਿਆ ਹੀ ਰਹਿੰਦਾ।
ਹਾਂਜੀ। ਤੇ ਅਗਲੀ ਖਬਰ ਜਿਹੜੀ ਆਪਾਂ ਗੱਲਬਾਤ ਕਰਨੀ ਹੈ ਜੀ, ਆਪਣੇ ਬੀਤੇ ਦਿਨ ਆਪਣੇ ਐਡਮਿੰਟਨ ਦੇ ਹਿੰਦੂ ਮੰਦਿਰ ਦੇ ਵਿੱਚ ਤਕਰੀਬਨ ਸਾਰੇ ਵਰਗ ਦੇ ਭਾਈਚਾਰੇ ਉੱਥੇ ਦੇਖੇ ਗਏ, ਜਿਨ੍ਹਾਂ ਵੱਲੋਂ ਬੜੇ ਹੀ ਪਿਆਰ ਦੇ ਨਾਲ ਤੇ ਬੜੇ ਉਤਸ਼ਾਹ ਦੇ ਨਾਲ ਹੋਲੀ ਮਨਾਈ ਗਈ।
ਦੇਖੋ ਜੀ, ਭਾਈਚਾਰੇ ਨੇ ਜਿਹੜੀ ਮਨਾਈ ਮਨਾਈ ਹੈ, ਜਿਹੜੀ ਮੈਂ ਮਨਾਈ ਹੈ, ਉਹ ਉਹਦਾ ਵੀ ਦਰਸ਼ਕਾਂ ਦੇ ਨਾਲ ਮੈਂ ਆਪਣਾ ਵੀ ਪਰਸਨਲ ਜਿਹੜਾ ਜਿਹੜਾ ਐਕਸਪੀਰੀਅੰਸ ਸ਼ੇਅਰ ਕਰਦਾ, ਤੇ ਆਪਾਂ ਉਹ ਆਪਣੇ ਉੱਦਣ ਮੈਂ ਉੱਥੇ ਆਪਾਂ ਰਿਕਾਰਡਿੰਗ ਵੀ, ਆਪਾਂ ਬ੍ਰੌਡਕਾਸਟਿੰਗ ਵੀ ਕੀਤੀ ਆ, ਤੇ ਉਹ ਵੀ ਆਪਣਾ ਆਪਣੇ ਦਰਸ਼ਕਾਂ ਨਾਲ ਸ਼ੇਅਰ ਕਰਾਂਗੇ ਵੀ ਭਾਈ ਪੰਦਰਾਂ ਸਾਲ ਹੋ ਗਏ ਜੀ, ਪਹਿਲੀ ਵਾਰ ਹੋਲੀ ਮਨਾਈ ਹੈ ਜੀ ਆਪਾਂ ਕੈਨੇਡਾ ਦੇ ਵਿੱਚ।
ਅੱਛਾ ਜੀ।
ਲੱਗਿਆ ਨਹੀਂ ਵੀ ਕੈਨੇਡਾ 'ਚ ਮਨਾਈ ਹੁੰਦੀ, ਇੰਨੀ ਇੰਜੋਏ, ਇੰਨੀ ਪਬਲਿਕ, ਉਹੀ ਰੰਗ ਗੁਲਾਲ, ਕੋਈ ਹੁੱਲਾ ਗੁੱਲਾ ਨਹੀਂ, ਕੋਈ ਰੌਲਾ ਨਹੀਂ। ਤੇ ਅਸੀਂ ਧੰਨਵਾਦ ਕਰਦੇ ਹਾਂ ਭਾਰਤੀ ਕਲਚਰਲ ਸੁਸਾਇਟੀ ਆਫ ਅਲਬਰਟਾ ਦੇ ਮੈਨੇਜਮੈਂਟ ਦਾ, ਤੇ ਜਿਨ੍ਹਾਂ ਨੇ ਸਾਨੂੰ ਵੀ ਉੱਥੇ ਮੌਕਾ ਦਿੱਤਾ ਪਹੁੰਚਣ ਦਾ, ਤੇ ਤੇ ਜਿਹੜੇ ਸਾਡੇ ਆਪਣੇ ਸੁਸਾਇਟੀ ਨੂੰ, ਸਾਡੇ ਭਾਈਚਾਰੇ ਨੂੰ ਜੋ ਉਸ ਹੋਲੀ ਦੇ ਵਿੱਚ ਤਿਉਹਾਰ ਨੂੰ ਮਨਾਉਣ ਦਾ ਜੋ ਆਪਣੇ, ਕਿਉਂਕਿ ਪਤਾ ਕੀ ਆਪਾਂ ਤਾਂ ਤੁਹਾਨੂੰ ਪਤਾ ਹੋਲੀ ਕੀ ਹੈ, ਪਰ ਜਿਹੜੇ ਬੱਚੇ ਸਾਡੇ ਹੁਣ ਇੱਥੇ ਜੰਮੇ ਨੇ ਉਹਨਾਂ ਨੂੰ ਪਤਾ ਹੀ ਨਹੀਂ ਹੋਲੀ ਕੀ ਹੈ।
ਬਿਲਕੁਲ।
ਤੇ ਉੱਥੇ ਜਿਹੜਾ ਹੋਲਿਕਾ ਦਹਨ ਹੋਇਆ, ਦੇਖੋ ਕਈ ਵਾਰੀ ਜੇ ਮੈਂ ਆਪਣੇ ਦਰਸ਼ਕਾਂ ਨੂੰ ਇੱਕ ਕੁਐਸਚਨ ਪੁੱਛ ਲਾਂ ਵੀ ਹੋਲੀ ਬਾਰੇ ਤੁਸੀਂ ਕੀ ਜਾਣਦੇ ਹੋ, ਜ਼ਿਆਦਾਤਰ ਤਾਂ ਇਹੀ ਹੁੰਦਾ ਵੀ ਹੋਲੀ ਵਾਲੇ ਦਿਨ ਰੰਗ ਖੇਡਦੇ ਨੇ, ਕਿਤੇ ਰੰਗਾਂ ਨਾਲ ਖੇਡਦੇ ਨੇ, ਕਿਤੇ ਫੁੱਲਾਂ ਨਾਲ ਖੇਡਦੇ ਨੇ।
ਹਾਂਜੀ।
ਸਾਡੇ ਤਾਂ ਉੱਥੇ ਕਈ ਵਾਰੀ ਕੂੜੇ ਨਾਲ ਹੀ ਖੇਡੀ ਜਾਂਦੇ ਨੇ ਲੋਕ ਨਾ, ਜੋ ਵੀ ਹੱਥ ਆ ਗਿਆ।
ਬਿਲਕੁਲ।
ਪਰ ਉਹ ਬੜਾ ਅੱਛਾ ਲੱਗਿਆ ਵੀ ਹੋਲੀ ਇਹਦੇ ਇਹਦੇ ਪਿੱਛੇ ਹਿਸਟਰੀ ਕੀ ਹੈ, ਉਹ ਵੀ ਸਾਨੂੰ ਉੱਥੇ ਪਤਾ ਲੱਗੀ। ਹੋਲਿਕਾ ਦਹਨ ਹੋਇਆ, ਮੰਤਰ ਉਚਾਰਨ ਹੋਏ, ਸ਼ੁੱਧੀ ਹੋਈ, ਸੋ ਬੜਾ ਅੱਛਾ ਲੱਗਿਆ ਜੀ, ਬਹੁਤ ਹੀ ਅੱਛਾ ਲੱਗਿਆ।
ਹਾਂਜੀ।
ਤੇ ਇੱਦਾਂ ਦੇ ਪ੍ਰੋਗਰਾਮ ਜਿਹੜੇ ਹੁੰਦੇ ਹੀ ਰਹਿਣੇ ਚਾਹੀਦੇ ਨੇ।
ਇੱਕ ਚੀਜ਼ ਹੋਰ ਬੜੀ ਵਧੀਆ ਸੀਗੀ, ਜਿਸ ਤਰ੍ਹਾਂ ਆਪਾਂ ਜਦੋਂ ਕਦੇ ਇੰਡੀਆ ਰੰਗ ਲੱਗਦਾ ਸੀਗਾ, ਉਹ ਆਪਣੀ ਗੱਲਾਂ ਦੇ ਉੱਪਰ ਬੜਾ ਲੱਗਣ ਲੱਗ ਪੈਂਦਾ ਸੀਗਾ, ਜਿਹੜੇ ਇਹ ਰੰਗ ਬੜੇ ਸੌਫਟ ਸੀਗੇ।
ਹਾਂਜੀ ਹਾਂਜੀ। ਇਹ ਦੇਖੋ, ਇਹ ਬਹੁਤ ਵਧੀਆ ਉਹਨਾਂ ਨੇ ਗੱਲ ਇਹ ਕੀਤੀ ਸੀ ਵੀ ਰੰਗ ਜਿਹੜੇ ਆ ਉਹਨਾਂ ਨੇ ਮੰਦਰ ਵਾਲਿਆਂ ਦੁਆਰਾ ਪ੍ਰੋਵਾਈਡ ਕੀਤੇ ਗਏ।
ਹੂੰ।
ਵੀ ਕੋਈ ਬਾਹਰੋਂ ਕੋਈ ਸ਼ਰਾਰਤੀ ਅਨਸਰ ਜਾਂ ਸ਼ਰਾਰਤੀ ਅਨਸਰ ਨਾ ਵੀ ਰੱਖੀਏ, ਕੋਈ ਬਾਹਰੋਂ ਕੋਈ ਸਿੰਥੈਟਿਕ ਕਲਰ ਵੀ ਆ ਸਕਦਾ ਹੈ ਹਾਰਮਫੁਲ।
ਹਾਂਜੀ, ਜਿਹੜਾ ਹਾਰਮਫੁਲ ਹੋ ਸਕਦਾ ਕਿਸੇ।
ਉਹ ਉਹਨਾਂ ਨੇ ਜਿਹੜਾ ਆਰਗੈਨਿਕ ਕਲਰ ਸੀਗੇ ਤੇ ਉਹ ਬੜੇ ਵਧੀਆ ਸੀ। ਮੇਰੇ ਉੱਪਰ ਵੀ ਸਾਡੇ ਜਿਹੜੇ ਦਰਸ਼ਕ ਆ ਉਹ ਬੜਾ ਖੁਸ਼ ਹੋਏ ਮਿਲੇ ਤੇ ਉਹਨਾਂ ਨੇ ਬੜਾ ਰੰਗ ਪਾਇਆ ਜੀ। ਮੇਰੇ ਤਾਂ ਆਪ ਮਤਲਬ ਇਹ ਆ ਵੀ ਉਹ ਝਾੜਿਆ ਤੇ ਘਰ ਜਾ ਕੇ ਜਿਹੜੇ ਵਾਸ਼ ਲਿਆ, ਉਸ ਤੋਂ ਬਾਅਦ ਕਲਰ ਜਿਹੜੇ ਉਹ ਬਿਲਕੁਲ ਵਧੀਆ ਹੋ ਗਏ, ਬਹੁਤ ਵਧੀਆ ਰਹੇ।
ਹਾਂਜੀ, ਤੇ ਨਹੀਂ ਤਾਂ ਉੱਥੇ ਤਿੰਨ ਚਾਰ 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 ਦਿਨ ਮੂੰਹ ਦਾ ਰੰਗ ਹੀ ਨਹੀਂ ਉਤਰਦੇ।
ਰੰਗ ਨਹੀਂ ਲੈਂਦਾ ਜੀ। ਇਹ ਬਹੁਤ ਵਧੀਆ ਰਿਹਾ ਜੀ, ਬਹੁਤ। ਆਪਾਂ ਇੱਕ ਵਾਰ ਫਿਰ ਭਾਰਤੀ ਕਲਚਰ ਸੁਸਾਇਟੀ ਆਫ ਅਲਬਰਟਾ ਦਾ ਧੰਨਵਾਦ ਕਰਦੇ ਹਾਂ।
ਤੇ ਜੇ ਆਪਾਂ ਅੱਗੇ ਗੱਲ ਕਰੀਏ, ਜਿਸ ਤਰ੍ਹਾਂ ਆਪਾਂ ਪਹਿਲਾਂ ਮੈਂ ਗੱਲ ਕਰਕੇ ਆਇਆ ਵੀ ਬਿਗਲ ਵੱਜ ਚੁੱਕਿਆ, ਇਲੈਕਸ਼ਨ ਡਿਕਲੇਅਰ ਹੋ ਚੁੱਕੀ ਹੈਗੀ ਆ, ਤੇ ਜੇ ਆਪਾਂ ਸਾਊਥ ਈਸਟ ਐਡਮਿੰਟਨ ਦੀ ਗੱਲ ਕਰੀਏ, ਜਿਹੜੀ ਇੱਥੇ ਦੀ ਫੈਡਰਲ ਇਲੈਕਸ਼ਨ ਕਾਫੀ ਕਰੂਸ਼ਲ ਹੋ ਗਈ ਹੈ ਜੀ।
ਇਹ ਬਹੁਤ ਸੱਚੀ ਮੈंने ਕਹਿਣਾ ਜੀ, ਐਡਮਿੰਟਨ ਦੀ ਅਗਰ ਕੋਈ ਸੀਟ ਜੇ ਹੌਟ ਸੀਟ ਮੰਨਿਆ ਜਾਵੇ ਨਾ, ਉਹ ਤਾਂ ਤਿੰਨ ਜਿਹੜੀਆਂ ਮੰਨੀਆਂ ਗਈਆਂ ਜ਼ਿਆਦਾ, ਇੱਕ ਪਰ ਜਿਹੜੀ ਸਭ ਤੋਂ ਜ਼ਿਆਦਾ ਜਿਹੜੀ ਹੈ ਇਹ ਹੌਟ ਸੀਟ ਬਣੀ ਹੈ, ਕਿਉਂਕਿ ਪਹਿਲਾਂ ਇੱਥੇ ਜਿਹਦੇ ਆਪਾਂ ਜਾਣਦੇ ਹੀ ਹਾਂ ਵੀ ਤਿੰਨੇ ਹੀ ਜਿਹੜੇ ਉਮੀਦਵਾਰ ਨੇ ਨਾ, ਉਹ ਆਪਣੇ ਜਿਹੜੇ ਮੇਨ ਮੁੱਖ ਪਾਰਟੀਆਂ ਦੇ ਉਮੀਦਵਾਰ ਨੇ, ਉਹ ਆਪਣੇ ਭਾਈਚਾਰੇ ਨਾਲ ਸੰਬੰਧਿਤ ਨੇ।
ਨਾਲੇ ਇੱਕ ਚੀਜ਼ ਹੋਰ ਹੋਈ ਹੈ, ਜਿਹੜੇ ਲਿਬਰਲ ਪਾਰਟੀ ਨੇ ਉਮੀਦਵਾਰ ਦਿੱਤੇ ਆ ਉਹ ਘਾਗ ਸਿਆਸਤਦਾਨ ਨੇ, ਤੇ ਉਹਨਾਂ ਦੇ ਆਉਣ ਨਾਲ ਥੋੜੀ ਹੋਰ ਕਰੂਸ਼ਲ ਹੋ ਗਈ ਹੈ।
ਹਾਂਜੀ ਹਾਂਜੀ, ਉਹਨਾਂ ਨਾਲ ਵੀ ਹੋਰ ਹੋ ਗਈ ਆ। ਉਹਨਾਂ ਨੇ ਕੋਈ ਮੈਨੂੰ ਲੱਗਦਾ ਅਹੁਦਾ ਜਿਹੜਾ ਐਸਾ ਕੈਨੇਡਾ ਦਾ ਛੱਡਿਆ ਨਹੀਂ, ਤੇ ਸਾਰੇ ਤਕਰੀਬਨ ਉਹਨਾਂ ਨੇ ਉਹਨਾਂ ਦਾ ਜਿਹੜਾ ਆ ਕੀ ਇਹਨੂੰ ਕਹਿੰਦੇ ਜ਼ਿੰਮੇਵਾਰੀਆਂ ਨਿਭਾਈਆਂ, ਆਨੰਦ ਮਾਣਿਆ।
ਹਾਂਜੀ
ਤੇ ਹੁਣ ਉਹਨਾਂ ਨੇ ਇੱਕ ਵਾਰ ਫੇਰ ਜਿਹੜੇ ਐਮਪੀਸ਼ਿਪ ਤੇ ਆ ਗਏ ਨੇ, ਤੇ ਉਹ ਬੜਾ ਜੀ ਇੱਕ ਮਤਲਬ ਤਿਕੋਣਾ ਮੁਕਾਬਲਾ ਵਧੀਆ ਹੋਏਗਾ। ਜਿੱਦਾਂ ਕੰਜ਼ਰਵੇਟਿਵ ਪਾਰਟੀ ਦੇ ਜਿਹਨਾਂ ਨੇ ਪਿੱਛੇ ਜਿਹੇ ਹੀ ਆਪਣੇ ਇਹ ਨੋਮੀਨੇਸ਼ਨ ਜਿੱਤੀ ਆ ਜਗ ਸ਼ਰਨ ਸਿੰਘ ਮਾਹਲ, ਤੇ ਹੁਣ ਆ ਗਏ ਨੇ ਸਾਡੇ ਮੌਜੂਦਾ ਮੇਅਰ ਤੇ ਅਮਰਜੀਤ ਸਿੰਘ ਸੋਹੀ, ਤੇ ਐਨ ਡੀ ਪੀ ਤੋਂ ਹਰਪ੍ਰੀਤ ਗਰੇਵਾਲ, ਉਹਨਾਂ ਨੂੰ ਵੀ ਇਹ ਟਿਕਟ ਜਿਹੜੀ ਮਿਲੀ ਆ।
ਹਾਂਜੀ
ਤੇ ਇਹ ਬੜਾ ਇੱਕ ਨਾ ਕੀ ਕਹਿੰਦੇ ਆ ਵੀ ਇੱਕ ਘਮਾਸਾਨ ਬੜਾ ਇੱਕ ਹੋਊਗਾ, ਤੇ ਦੇਖਦੇ ਆ ਵੀ ਹੁਣ ਕੌਣ ਆਉਂਦਾ ਵੀ, ਕਿਉਂਕਿ ਸਾਰੇ ਜਣੇ ਜਿਹੜੇ ਜਿਹੜੇ ਮਜ਼ੇ ਹੋਏ ਨੇ ਆਪਣੇ ਆਪਣੇ ਫੀਲਡ ਦੇ, ਤੇ ਜਿਹੜੇ ਹੁਣ ਤੁਸੀਂ ਜਿੱਦਾਂ ਕਿਹਾ ਵੀ ਜਿਹੜੇ ਮਜ਼ੇ ਹੋਏ, ਬਹੁਤ ਜ਼ਿਆਦਾ ਮਜ਼ੇ ਹੋਏ ਨੇ ਵੀ ਆ ਗਏ ਨੇ, ਤੇ ਹੁਣ ਜਿਹੜਾ ਹੋਰ ਜਿਹੜਾ ਮਾਮਲਾ ਜਿਹੜਾ ਭਖ ਗਿਆ ਜੀ।
ਬਿਲਕੁਲ ਬਿਲਕੁਲ ਬਿਲਕੁਲ। ਤੇ ਆਪਣੇ ਹੁਣ ਲੋਕਾਂ ਨੇ ਹੁਣ ਦੇਖਣਾ ਆ ਵੀ ਉਹਨਾਂ ਨੇ ਕਿਸ ਤਰ੍ਹਾਂ ਇਸ ਇਲੈਕਸ਼ਨ ਲੈਣੀ ਆ ਤੇ ਕਿਸ ਤਰ੍ਹਾਂ ਉਹ VOTING ਕਰਦੇ ਆ। ਤੇ ਕਿਉਂਕਿ ਜੇ ਆਪਾਂ ਗੱਲ ਕਰੀਏ ਨੋਮੀਨੇਸ਼ਨ ਦੇ ਵੇਲੇ, ਤੇ ਉਹ ਵੀ ਪੂਰੇ ਕੈਨੇਡਾ ਦੀ ਨੋਮੀਨੇਸ਼ਨ ਆਪਣੀ ਕੰਜ਼ਰਵੇਟਿਵ ਪਾਰਟੀ ਦੀ ਸਭ ਤੋਂ ਹੌਟ ਮੰਨੀ ਗਈ ਸੀ।
ਹਾਂਜੀ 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 ਬਿਲਕੁਲ ਜੀ, ਮੰਨੀ ਗਈ ਸੀ, ਕਿਉਂਕਿ ਕਾਫੀ ਲੋਕ ਖੜੇ ਸੀਗੇ ਤੇ ਉਹ ਨੋਮੀਨੇਸ਼ਨ ਬੜੀ ਤੇਜ਼ ਚੱਲੀ ਸੀ। ਚਲੋ ਫਿਰ ਵੀ ਉਹਦੇ ਵਿੱਚ ਜਿੱਤੇ ਨੇ। ਤੇ ਹੁਣ ਇਹ ਵੀ ਆ ਵੀ ਇੱਕ ਇੱਕ ਇਹ ਵੀ ਆ ਵੀ ਇੱਕ ਜਿਹੜੇ ਇਹਨਾਂ ਵਿੱਚ ਇੱਕ ਨਾ ਇੱਕ ਤਿਕੋਣਾ ਮੁਕਾਬਲਾ ਦੇ ਵਿੱਚ ਜਿਹੜੇ ਦੋ ਉਮੀਦਵਾਰ ਨੇ, ਚਲੋ ਪਹਿਲੀ ਵਾਰ ਚੋਣ ਲੜ ਰਹੇ ਨੇ, ਉਹਨਾਂ ਨੂੰ ਤਾਂ ਫਿਊਚਰ ਦੀਆਂ ਗੱਲਾਂ ਉਹਨਾਂ ਤੋਂ ਪੁੱਛੀਆਂ ਜਾਣਗੀਆਂ ਵੀ ਹਾਂ ਵੀ ਤੁਸੀਂ ਕੀ ਕਰੋਗੇ। ਪਰ ਜਿਹੜੇ ਆਲਰੇਡੀ ਪਹਿਲਾਂ ਐਮਪੀ ਵੀ ਰਹਿ ਚੁੱਕੇ ਨੇ, ਉਹਨਾਂ ਤੋਂ ਉਹਨਾਂ ਉਹਨਾਂ ਦਾ ਟਰੈਕ ਰਿਕਾਰਡ ਦੇ ਹਿਸਾਬ ਨਾਲ ਉਹਨਾਂ ਨੂੰ ਇਹਦਾ ਬੈਨੀ ਇਹਨਾਂ ਦਾ ਪਲੱਸ ਪੁਆਇੰਟ ਵੀ ਮਿਲ ਸਕਦਾ ਵਾ ਤੇ ਇਹਦਾ ਨੈਗੇਟਿਵ ਪੁਆਇੰਟ ਵੀ ਮਿਲ ਸਕਦਾ।
ਬਿਲਕੁਲ, ਉਹਨਾਂ ਦਾ ਟਰੈਕ ਦੇਖਦਾ ਉਹਨਾਂ ਦਾ। ਹੂੰ ਲੇਕਿਨ ਇਹਨਾਂ ਨੇ ਮੈਂ ਸਮਝਦਾ ਆ ਵੀ ਜਿਸ ਤਰ੍ਹਾਂ ਮੇਅਰ ਤੋਂ ਇਸ ਪਾਸੇ ਨੂੰ ਸ਼ਿਫਟ ਹੋਏ ਆ, ਇਹਨਾਂ ਨੇ ਦੇਖਿਆ ਦੂਜੇ ਪਾਸੇ ਜਿਸ ਤਰ੍ਹਾਂ ਕਹਾਵਤ ਆ, ਚਿੱਟੇ ਹਾਥੀ ਦੇ ਨਾਲ ਅੱਗੇ ਵਧਣ ਦੀ ਕੋਸ਼ਿਸ਼ ਕੀਤੀ ਆ।
ਇਹ ਤਾਂ ਜੀ ਹੁਣ ਸਮੇਂ ਦੇ ਹਿਸਾਬ ਨਾਲ ਹੈ। ਜੇ ਸਾਡੀ ਉਹਨਾਂ ਨਾਲ ਗੱਲ ਹੋਈ ਸੀ, ਉਹਨਾਂ ਨੇ ਹਲੇ ਪਰਿਵਾਰ ਨਾਲ ਮਿਲ ਕੇ ਗੱਲ ਕੀਤੀ ਸੀ ਵੀ ਮੇਅਰ ਸਾਹਿਬ ਵੀ ਅੱਗੇ ਇਲੈਕਸ਼ਨ ਲੜਨਾ ਕਿ ਨਹੀਂ ਲੜਨਾ। ਚਲੋ ਹੁਣ ਤਾਂ ਸਾਬਤ ਹੋ ਗਿਆ ਜੀ, ਹੁਣ ਤਾਂ ਉਹਨਾਂ ਨੇ ਚਾਹੇ ਇੱਧਰੋਂ ਸਕਸੈਸ ਹੋਣ ਨਾ ਹੋਣ, ਤਾਂ ਮੇਅਰ ਤਾਂ ਮੈਨੂੰ ਲੱਗਦਾ ਨਹੀਂ ਇਹਨਾਂ ਦੁਬਾਰਾ ਲੜਨਗੇ, ਕਿਉਂਕਿ ਉੱਥੋਂ ਉਹਨਾਂ ਨੇ ਲੀਵ ਲੈ ਲਈ ਹੈ ਤੇ ਹੁਣ ਇੱਧਰ ਇਹ ਪੂਰੀ ਤਰ੍ਹਾਂ ਹੋ ਜਾਣਗੇ।
ਹਾਂਜੀ ਬਿਲਕੁਲ ਬਿਲਕੁਲ।
ਬਾਕੀ ਕੋਈ ਗੱਲ ਨਹੀਂ।
ਤੇ ਜੇ ਆਪਾਂ ਗੱਲ ਕਰੀਏ ਫੈਡਰਲ ਇਲੈਕਸ਼ਨ ਦੇ ਵਿੱਚ, ਕਿਹੜੇ ਕਿਹੜੇ ਕੈਨੇਡੀਅਨ ਅਹਿਮ ਮੁੱਦੇ ਸਮਝਦੇ ਨੇ, ਜਾਂ ਕੋਈ ਐਸਾ ਕੋਈ ਮੁੱਦਾ ਹੈ ਜਿਹਨੂੰ ਨਹੀਂ ਛੂਹਣ ਦੀ ਕੋਸ਼ਿਸ਼ ਕਰ ਰਹੇ?
ਦੇਖੋ ਜੀ, ਮੁੱਦੇ ਆਉਂਦੇ ਦੋ ਤਰ੍ਹਾਂ ਦੇ, ਇੱਕ ਆਉਂਦੇ ਲੋਕ ਲੁਭਾਵਣੇ ਮੁੱਦੇ, ਇੱਕ ਆਉਂਦੇ ਲੋੜੀਂਦੇ ਮੁੱਦੇ।
ਹੂੰ ਹੂੰ
ਅੱਜ ਕੱਲ੍ਹ ਜੋ ਚੱਲ ਰਹੇ ਨੇ, ਲੋਕ ਲੁਭਾਵਣੇ ਮੁੱਦੇ ਚੱਲ ਰਹੇ ਨੇ। ਇੱਕ ਮੈਨੂੰ ਇਹ ਨਹੀਂ ਸਮਝ ਇੱਕ ਇੱਕ ਦੇਖੋ, ਇਦਾਂ ਲੱਗ ਰਿਹਾ ਮੈਨੂੰ ਵੀ ਚਾਹੇ ਤੁਸੀਂ ਪਾ ਵੋਟ ਕੰਜ਼ਰਵੇਟਿਵ ਨੂੰ ਪਾ ਦਿਓ, ਚਾਹੇ ਤੁਸੀਂ ਲਿਬਰਲ ਨੂੰ ਪਾ ਦਿਓ, ਚਾਹੇ ਤੁਸੀਂ ਐਨਡੀਪੀ ਨੂੰ ਪਾ ਦਿਓ, ਤੁਹਾਡੇ ਮਸਲੇ ਹੱਲ ਹੋਣੇ ਹੀ ਹੋਣੇ ਆ ਭਾਜੀ, ਕਿਉਂਕਿ ਸਾਰਿਆਂ ਦੇ ਮੁੱਦੇ ਹੀ ਸੇਮ ਸਾਰੇ।
ਹੂੰ ਹੂੰ ਨਹੀਂ, ਫਿਰ ਜੇ ਦੇਖਿਆ ਤਾਂ ਮੁੱਦੇ ਦਾ ਹੱਲ ਕਰ ਦਿੱਤੇ ਆ, VOTING ਤੋਂ ਪਹਿਲਾਂ ਹੀ ਕਰ ਦਿੱਤੇ।
ਹਾਂ, ਉਹ ਸਾਰੇ ਉਹ ਵੀ ਮਤਲਬ ਕੁਝ ਹੋ ਗਏ ਆ, ਕੁਝ ਕਹੇ ਆ ਵੀ ਆਪਾਂ ਕਰਾਂਗੇ।
ਹਾਂਜੀ,
ਸਾਰਿਆਂ ਦੇ ਦੇਖੋ ਤਕਰੀਬਨ ਸਾਰੇ ਹੀ ਇਹੀ ਕਹਿੰਦੇ ਨੇ ਵੀ ਆਪਾਂ ਇਨਕਮ ਟੈਕਸ ਦੀ ਜਿਹੜੀ ਬ੍ਰੈਕਟ ਘਟਾ ਦੇਵਾਂਗੇ, ਉਸ ਤੋਂ ਬਾਅਦ ਜੀਐਸਟੀ ਛੱਡ ਦਾਂਗੇ, ਘਰਾਂ ਦੇ ਉੱਪਰ ਕਾਰਬਨ ਟੈਕਸ ਖਤਮ ਕਰ ਦਾਂਗੇ, ਸਾਰਾ ਕੁਝ ਕਰ ਦਾਂਗੇ, ਟੈਰਿਫ ਵੀ ਜੋ ਵੀ ਹੈ, ਇੰਟਰ ਪ੍ਰੋਵਿੰਸ਼ੀਅਲ ਪਤਾ ਨਹੀਂ ਕੀ ਕੀ ਕਰ ਦਾਂਗੇ।
ਟੈਰਿਫ ਨੂੰ ਖਤਮ ਕਰ ਲਾਂਗੇ,
ਪਰ ਜਿਹੜਾ ਮੇਨ ਮੁੱਦਾ ਜਿਹੜਾ ਸਾਨੂੰ ਤੁਹਾਨੂੰ ਚਾਹੀਦਾ ਉਹ ਕੀ ਆ? Hospital, education, safety, security, ਉਹਦੇ ਬਾਰੇ ਕੋਈ ਸੋਚਦਾ ਨਹੀਂ।
education, security, ਇਸ ਪਾਸੇ ਕੋਈ ਗੱਲ ਨਹੀਂ ਕਰ ਰਿਹਾ।
ਮੈਂ ਜਿੱਥੇ ਤੱਕ ਅਗਰ ਮੈਂ ਮੇਰੇ ਤੋਂ ਕੋਈ ਗੱਲ ਓਵਰਸਾਈਟ ਹੋ ਗਈ ਆ, ਕਿਸੇ ਵੀ ਪਾਰਟੀ ਨੇ ਹਾਲੇ ਤੱਕ ਇਹ ਨਹੀਂ ਕਿਹਾ ਵੀ ਆਪਾਂ ਇੰਨੇ ਸਕੂਲ ਜਾਂ ਇੰਨੇ ਐਜੂਕੇਸ਼ਨ ਇੰਸਟੀਚਿਊਟ ਖੋਲਾਂਗੇ, ਇੰਨੇ ਯੂਨੀਵਰਸਿਟੀਆਂ ਨੂੰ ਗ੍ਰਾਂਟਾਂ ਦੇਵਾਂਗੇ, ਜਾਂ ਐਡਮਿੰਟਨ ਦੇ ਵਿੱਚ ਜਾਂ ਕਿਸੇ ਹੋਰ ਸ਼ਹਿਰਾਂ ਦੇ ਵਿੱਚ ਇੰਨੇ ਹਸਪੀਟਲ ਨਵੇਂ ਆਉਣਗੇ ਜਿਹੜੇ ਕਿ ਆਪਾਂ ਐਮਰਜੈਂਸੀ ਵੇਟਿੰਗ ਟਾਈਮ ਘਟਾਵਾਂਗੇ, ਜਾਂ ਫਿਰ ਆਪਾਂ ਪੁਲਿਸ ਦੀ ਹੋਰ ਫੰਡਿੰਗ ਵਧਾਵਾਂਗੇ, ਹੋਰ ਜਿਹੜੀ ਇਹ ਜਿਹੜੀ ਪੁਲਿਸ ਅਫਸਰ ਜਾਂ ਹੋਰ ਜਿਹੜੇ ਸਿਕਿਉਰਿਟੀ ਸੇਫਟੀ ਵਾਲੇ ਆ ਉਹ ਵਧਾਵਾਂਗੇ। ਇਹਦੇ ਬਾਰੇ ਮੇਰੇ ਖਿਆਲ ਕੋਈ ਬਿਆਨ ਨਹੀਂ ਆਇਆ।
ਜਿਸ ਤਰ੍ਹਾਂ ਹੁਣ ਇੰਟਰਨੈਸ਼ਨਲ ਸਟੂਡੈਂਟ ਘੱਟ ਗਏ ਨੇ ਤੇ ਜਿਹੜੀ ਸਾਡੀ ਯੂਨੀਵਰਸਿਟੀਜ਼ ਹੈਗੇ ਨੇ ਜਾਂ ਜਿਹੜੇ ਸਾਡੇ ਡਿਪਲੋਮਾ ਕਾਲਜਸ ਹੈਗੇ ਨੇ, ਕਾਫੀ ਕ੍ਰਾਈਸਿਸ ਦੇ ਵਿੱਚ ਆਏ ਨੇ, ਨਿਊਜ਼ ਵੀ ਡੇਲੀ ਆ ਰਹੀਆਂ ਨੇ ਵੀ ਕਿਸੇ ਪਾਰਟੀ ਨੇ ਐਸਾ ਕੋਈ ਪ੍ਰੋਗਰਾਮ ਲਾਂਚ ਨਹੀਂ ਕੀਤਾ ਵੀ ਜੇ ਸਾਡੀ ਸਰਕਾਰ ਆਉਂਦੀ ਆ ਸਾਨੂੰ ਇੰਟਰਨੈਸ਼ਨਲ ਸਟੂਡੈਂਟ ਤੇ ਡਿਪੈਂਡ ਨਹੀਂ ਹੋਣਾ ਪਏਗਾ, ਵੀ ਇਹਨਾਂ ਯੂਨੀਵਰਸਿਟੀ ਅਸੀਂ ਆਪ ਦੇਖਾਂਗੇ।
ਹਾਂਜੀ ਹਾਂਜੀ। ਦੇਖੋ ਜੀ, ਕਿਸੇ ਵੀ ਯੂਨੀਵਰਸਿਟੀ ਨੂੰ ਕੋਈ ਸ਼ੌਂਕ ਨਹੀਂ ਸੀਗਾ ਵੀ ਉਹ ਇੰਟਰਨੈਸ਼ਨਲ ਸਟੂਡੈਂਟ ਬੁਲਾਉਣ।
ਹਾਂਜੀ
ਉਹਨਾਂ ਨੂੰ ਇਸ ਕਰਕੇ ਸੀ ਵੀ ਉਹਨਾਂ ਦੀ ਫੰਡਿੰਗ ਨਹੀਂ ਆ ਰਹੀ ਸੀ, ਉਹਨਾਂ ਨੇ ਪੈਸੇ ਲੈਣੇ ਸੀ, ਕਿਉਂਕਿ ਜਿਹੜਾ ਡੋਮੈਸਟਿਕ ਸਟੂਡੈਂਟ ਹੁੰਦਾ ਜੀ ਉਹਦੀ ਫੀਸ ਦੇ ਉੱਪਰ ਕੈਪ ਆ, ਅਸੀਂ ਉਸ ਕੈਪ ਤੋਂ ਬਾਅਦ ਵਧਾ ਨਹੀਂ ਸਕਦੇ।
ਹਾਂਜੀ ਬਿਲਕੁਲ। ਹੂੰ
ਹੁਣ ਉਹਦਾ ਨਤੀਜਾ ਕੀ ਨਿਕਲਿਆ? ਜਿਹੜੇ ਪੋਲੀਟੈਕਨੀਕਲ ਕਾਲਜ ਨੇ ਜਾਂ ਹੋਰ ਯੂਨੀਵਰਸਿਟੀਆਂ ਨੇ, ਉਹਨਾਂ ਵਿੱਚ ਲੇ ਆਫ ਹੋ ਰਹੀ।
ਬਿਲਕੁਲ
ਤੇ ਇਹ ਉਹੀ ਗੱਲ ਆ ਜੋ ਅੱਜ ਅੱਜ ਮੈਂ ਤਾਂ ਇਹ ਆਪਣੇ ਦਰਸ਼ਕਾਂ ਨੂੰ ਇਹੀ ਕਹਿਣਾ ਵੀ ਤੁਸੀਂ ਜਿਹਨੂੰ ਮਰਜ਼ੀ ਵੋਟ ਪਾਓ, ਪਰ ਜਦੋਂ ਤੁਹਾਡੇ ਕੋਲ ਆਉਂਦਾ ਉਹਨਾਂ ਨੂੰ ਆਹ ਮੁੱਦੇ ਪਾਓ।
ਬਿਲਕੁਲ। ਤੇ ਆਪਣੇ ਡੈਨੀਅਲ ਸਮਿਥ ਜੀ ਨੇ ਐਸਾ ਕੀ ਬਿਆਨ ਦਿੱਤਾ ਜਿਹਦੇ ਕਰਕੇ ਇੱਕ ਬਵਾਲ ਬਣ ਗਿਆ?
ਦੇਖੋ ਜੀ, ਡੈਨੀਅਲ ਸਮਿਥ ਤਾਂ ਵਿਵਾਦ ਦੇ ਨਾਲ ਦੂਜਾ ਨਾਂ ਹੈ ਜੀ, ਤੇ ਕੁਛ ਨਾ ਕੁਛ ਤਾਂ ਉਹਨਾਂ ਨੇ ਮਤਲਬ ਕੋਈ ਵਿਵਾਦ ਜਿਹੜਾ ਆ ਉਹ ਕਰਨਾ ਹੀ ਹੁੰਦਾ ਹੈ, ਤੇ ਉਹ ਕੋਈ ਦੂਈ ਗੱਲ ਨਹੀਂ।
ਹੂੰ
ਉਹ ਹੁਣ ਇਹ ਵੀ ਕਹਿ ਰਹੇ ਨੇ ਵੀ ਜਿੰਨੀ ਕੁ ਕਹਿੰਦੇ ਜਿੱਦਾਂ ਅਮਰੀਕਾ ਜੇ ਚਾਹੁੰਦਾ ਨਾ, ਜਿੱਦਾਂ ਜਿੰਨੀ ਕੁ ਸਾਨੂੰ ਆਪਾਂ ਉਹ ਮੈਂ ਮੇਨ ਤੌਰ ਤੇ ਇਹ ਕਹਿਣਾ ਚਾਹੁੰਦੇ ਨੇ ਵੀ ਅਸੀਂ ਕੈਨੇਡਾ ਲਈ ਬਹੁਤ ਜ਼ਿਆਦਾ ਜ਼ਰੂਰੀ ਹਾਂ, ਤੇ ਅਸੀਂ ਜਿਹੜਾ ਆ ਅਸੀਂ ਜ਼ਿਆਦਾ ਪੈਸੇ ਪਾਉਣੇ ਆ ਕੈਨੇਡਾ ਦੇ ਜਿਹੜੀ ਇਕੁਅਲ ਕੰਟਰੀਬਿਊਸ਼ਨ ਵਾਲਾ।
ਹੂੰ
ਤੇ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਵੀ ਦੇਖੋ, ਇਹ ਗੱਲ ਬੜੀ ਅਜੀਬ ਜਿਹੀ ਲੱਗਦੀ ਹੈ ਵੀ ਆਪਾਂ ਵਿਦੇਸ਼ੀ ਬਾਹਰਲੇ ਦੇਸ਼ ਵਾਲੇ ਬੰਦੇ ਨੂੰ ਕਹਿ ਰਹੇ ਹਾਂ ਯੂ ਐਸ ਏ ਨੂੰ ਉਹਨਾਂ ਨੇ ਕਿਹਾ ਵੀ ਤੁਸੀਂ ਟੈਰਿਫ ਰੋਕ ਦਿਓ, ਕਿਉਂਕਿ ਇਸ ਟੈਰਿਫ ਲੱਗਣ ਦੇ ਨਾਲ ਲਿਬਰਲ ਪਾਰਟੀ ਨੂੰ ਫਾਇਦਾ ਹੋ ਰਿਹਾ ਵਾ, ਵੀ ਇਹਨੂੰ ਰੋਕ ਦਿਓ ਤਾਂ ਜੋ ਇੱਥੇ ਫਿਰ ਇਲੈਕਸ਼ਨ ਹੋ ਜਾਣ।
ਹੂੰ
ਸੋ ਕਹਿਣ ਦਾ ਮਤਲਬ ਇਹ ਪਹਿਲੀ ਵਾਰ ਦੇਖਿਆ ਵਾ ਵੀ ਇੱਕ ਕੋਈ ਵੀ ਪ੍ਰੋਵਿੰਸ ਦਾ ਜਿਹੜਾ ਕੋਈ ਜਿਹਦੀ ਮਰਜ਼ੀ ਪਾਰਟੀ ਦਾ ਹੋਵੇ, ਉਹ ਫੈਡਰਲ ਇਲੈਕਸ਼ਨ ਦੇ ਵਿੱਚ ਇੰਟਰਫੇਰੈਂਸ ਕਰਨ ਦੀ ਕੋਸ਼ਿਸ਼ ਕਰਦਾ ਹੋਵੇ।
ਬਿਲਕੁਲ।
ਕਿਉਂਕਿ ਜੇ ਪਿਛ ਬੀਤੇ ਦਿਨ ਡਗ ਫੋਰਡ ਸਾਹਿਬ ਨੂੰ ਕਿਸੇ ਨੇ ਪੁੱਛਿਆ ਸੀ ਵੀ ਤੁਸੀਂ ਕਿਹੜੀ ਪਾਰਟੀ ਸਪੋਰਟ ਕਰਦੇ, ਉਹ ਕਹਿੰਦਾ ਮੈਂ ਉਹਨਾਂ ਨੇ ਕਿਹਾ ਵੀ ਮੈਨੂੰ ਨੀਲੇ, ਪੀਲੇ, ਗ੍ਰੀਨ, ਹਰੇ, ਨੀਲੇ ਕਿਸੇ ਪਾਰਟੀ ਨਾਲ ਲੈਣ ਦੇਣ ਨਹੀਂ ਹੈ, ਮੈਂ ਉਸ ਪਾਰਟੀ ਨਾਲ ਗੱਲ ਕਰੂੰਗਾ ਜਿਹੜਾ ਓਂਟਾਰੀਓ ਦੇ ਲਈ ਵਧੀਆ ਹੋਊ।
ਬਿਲਕੁਲ ਜੀ। ਤੇ ਅਸੀਂ ਆਪਣੇ ਦਰਸ਼ਕਾਂ ਨੂੰ ਦੱਸਣਾ ਚਾਹੁੰਦੇ ਹਾਂ, ਸਾਡਾ ਜਿਹੜਾ ਅੱਜ ਦਾ ਸੈਗਮੈਂਟ ਹੈਗਾ ਇਹ ਟੌਮ ਹੈਰਿਸ ਟੈਲਸਕੂਡੋ ਵੱਲੋਂ ਸਪਾਂਸਰ ਕੀਤਾ ਗਿਆ ਪ੍ਰੋਗਰਾਮ ਹੈਗਾ ਆ, ਤੇ ਜਿਨ੍ਹਾਂ ਦੇ ਅਸੀਂ ਲਾਈਵ ਔਨ ਲੋਕੇਸ਼ਨ ਵੀ ਕਰ ਰਹੇ ਹੈਗੇ ਆ ਬ੍ਰੋਡਕਾਸਟਿੰਗ। ਤੇ ਇਹ ਸਤਾਈ ਮਾਰਚ ਨੂੰ ਤਿੰਨ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਨੌਂ ਅੱਠ ਪੰਜ ਟੈਮਰੈਕ ਬੇ ਦੇ ਵਿੱਚ ਹੋਵੇਗੀ, ਤੇ ਜਿੱਥੇ ਇਹਨਾਂ ਵੱਲੋਂ ਖਾਸ ਡੀਲ ਨੂੰ ਆਪਣੇ ਕਸਟਮਰਸ ਦੇ ਨਾਲ ਇੰਟਰੋਡਿਊਸ ਕੀਤਾ ਜਾਣਾ ਆ, ਤੇ ਆਪਣੇ ਕਸਟਮਰਸ ਵਾਸਤੇ ਜਾਂ ਜਿਹੜੇ ਕਿਸੇ ਗੈਸਟ ਆਉਣੇ ਨੇ ਉਹਨਾਂ ਵਾਸਤੇ ਇੱਕ ਉੱਥੇ ਖਾਸ ਰਿਫਰੈਸ਼ਮੈਂਟ ਦਾ ਵੀ ਪ੍ਰੋਗਰਾਮ ਰੱਖਿਆ ਗਿਆ ਆ। ਤੇ ਤੁਸੀਂ ਆਉਣਾ ਨਾ ਭੁੱਲਣਾ ਤੇ ਉਹਨਾਂ ਡੀਲਸ ਦਾ ਫਾਇਦਾ ਨਾ ਫਾਇਦਾ ਲੈਣਾ ਨਾ ਭੁੱਲਣਾ। ਸਤਾਈ ਮਾਰਚ ਸ਼ਾਮ ਨੂੰ ਤਿੰਨ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਉੱਥੇ ਜ਼ਰੂਰ ਆਇਓ। ਤੇ ਉਹਦੇ ਵਿੱਚ ਜਿਹੜਾ ਸਾਡੇ ਐਡਮਿੰਟਨ ਦੇ ਵਿੱਚ ਤੀਆਂ ਦਾ ਮੇਲਾ ਹੋ ਰਿਹਾ ਹੈਗਾ ਆ ਰੁਪਿੰਦਰ ਹਾਂਡਾ ਜੀ ਦੇ ਸ਼ੋਅ ਦਾ, ਉਹ ਉਹਨਾਂ ਨੇ ਵੀ ਦੱਸਿਆ ਉੱਥੇ ਉਹ ਆਪਣੇ ਟਿਕਟਸ ਆਪਣੀਆਂ ਕੂਪਨਸ ਕੱਢਣਗੇ, ਟਿਕਟਸ ਆਪਣੇ ਕੁਐਸਚਨ ਆਨਸਰ ਕਰਨਗੇ ਦਰਸ਼ਕਾਂ ਆਏ ਹੋਏ ਦਰਸ਼ਕਾਂ ਦੇ ਨਾਲ, ਤੇ ਫਿਰ ਜਿਹੜਾ ਵਿਨਰ ਹੋਊਗਾ ਉਹਨੂੰ ਉੱਥੇ ਮੌਕੇ ਤੇ ਹੀ ਉਹਨਾਂ ਨੂੰ ਟਿਕਟਸ ਵੀ ਦਿੱਤੀ ਜਾਊਗੀ। ਤੇ ਸਾਡੇ ਕੋਲ ਦੋ ਉੱਥੇ ਹੋਰ ਜਿਹੜੇ ਕੂਪਨਸ ਨਿਕਲਣੇ ਹੈਗੇ ਉਹ ਸਾਨੂੰ ਕੱਲ੍ਹ ਆਉਣ ਵਾਲੇ ਪ੍ਰੋਗਰਾਮ ਦੇ ਵਿੱਚ ਅਸੀਂ ਜ਼ਰੂਰ ਦੱਸਾਂਗੇ ਉਹਨਾਂ ਬਾਰੇ ਵੀ, ਤੇ ਉੱਥੇ ਹੋਰ ਕਿਹੜੇ ਕਿਹੜੇ ਜਿਹੜੇ ਆਪਣੇ ਕੂਪਨਸ ਜਾਂ ਜਿਹੜੇ ਨੇ ਇਨਾਮ ਕੱਢਣੇ ਹੈਗੇ ਆ ਉਹ ਕੱਲ੍ਹ ਨੂੰ ਜ਼ਰੂਰ ਸਾਂਝੇ ਕਰਾਂਗੇ। ਤੇ ਜੇ ਆਪਾਂ ਅੱਗੇ ਗੱਲ ਕਰੀਏ, ਇਹ ਪਿਛਲੇ ਦਿਨੀ ਕੰਜ਼ਰਵੇਟਿਵ ਪਾਰਟੀ ਦੇ ਜਿਹੜੇ ਸਪੋਰਟਰਸ ਹੈਗੇ ਨੇ ਸਾਊਥ ਈਸਟ ਦੇ, ਇਹਨਾਂ ਵੱਲੋਂ ਇੱਕ ਖਾਸ ਪ੍ਰੋਗਰਾਮ ਕੀਤਾ ਗਿਆ, ਤੇ ਉਹਦੇ ਬਾਰੇ ਕੀ ਅਪਡੇਟ ਹੈਗੀਆਂ ਨੇ?
ਉਹਦੀ ਹਾਂਜੀ ਇਹੀ ਅਪਡੇਟ ਹੈ, ਜਿਵੇਂ ਕਿ ਆਪਾਂ ਪਹਿਲਾਂ ਵੀ ਹੁਣੇ ਦੱਸ ਕੇ ਹਟੇ ਹਾਂ ਵੀ ਜਗਸ਼ਰਨ ਸਿੰਘ ਮਾਹਲ ਜੋ ਕੰਜ਼ਰਵੇਟਿਵ ਪਾਰਟੀ ਦੇ ਸਾਊਥ ਈਸਟ ਜਿਹੜੀ ਐਡਮਿੰਟਨ ਦੀ ਰਾਈਡਿੰਗ ਆ, ਉੱਥੋਂ ਜਿਹੜੇ ਨੋਮੀਨੇਸ਼ਨ ਜਿੱਤੇ ਨੇ, ਹੁਣ ਉਹਨਾਂ ਦੇ ਸਪੋਰਟਰਸ ਦੁਆਰਾ ਉਹਨਾਂ ਦਾ ਇੱਕ ਮਤਲਬ ਧੰਨਵਾਦ ਕੀਤਾ ਗਿਆ ਵਾ ਤੇ ਇੱਕ ਗੈਟ ਟੂਗੇਦਰ ਇੱਕ ਕੀਤਾ ਗਿਆ ਸੀ ਜਿਹੜਾ ਕਿ ਬੀਤੇ ਵੀਕਐਂਡ ਵਿੱਚ ਗਿਆ ਤੇ ਬੜਾ ਹੀ ਉੱਥੇ ਸਾਨੂੰ ਵੀ ਜਾਣ ਦਾ ਮੌਕਾ ਮਿਲਿਆ ਤੇ ਉੱਥੇ ਕਾਫੀ ਜਿਹੜੇ ਕਹਿੰਦੇ ਦੇਖ ਬਹੁਤ ਜ਼ਿਆਦਾ ਜਦੋਂ ਕਿਤੇ ਲੋਕਾਂ ਦਾ ਇਕੱਠ ਸੀ ਤੇ ਹਰੇਕ ਨੇ ਮਤਲਬ ਇੱਕ ਬੜਾ ਵਧੀਆ ਲੱਗਾ ਜੀ। ਉਹਦੇ ਵਿੱਚ ਕੋਈ ਵੀ ਪੋਲੀਟੀਕਲ ਕੋਈ ਵੀ ਪੋਲੀਟੀਕਲ ਗੱਲ ਨਹੀਂ ਹੋਈ, ਸਿਰਫ ਕਿ ਇੱਕ ਫੈਮਿਲੀ ਗੈਟ ਟੂਗੇਦਰ ਤਰ੍ਹਾਂ ਚੱਲਿਆ ਤੇ ਇੱਕ ਅੱਛਾ ਸੀ। ਤੇ ਜਿਹਦੇ ਨਾਲ ਕਿ ਜੇ ਅੱਛਾ ਲੱਗਦਾ ਵਾ ਵੀ ਅਗਰ ਕੋਈ ਕੋਈ ਪੋਲੀਟੀਸ਼ੀਅਨ ਅਗਰ ਆਪਣੇ ਵਰਕਰਸ ਦੀ ਜਾਂ ਆਪਣੇ ਵੋਟਰਾਂ ਦੀ ਸਪੋਰਟ ਕਰਦਾ ਤੇ ਉੱਧਰ ਹੀ ਨਹੀਂ, ਜੇ ਅਗਰ ਸਪੋਰਟਰ ਵੀ ਉਹਦੀ ਉਸ ਉਮੀਦਵਾਰ ਦੀ ਸਪੋਰਟ ਕਰਦੇ ਨੇ ਤੇ ਇਹ ਬੜਾ ਵਧੀਆ ਲੱਗਦਾ ਜੀ। ਇਹ ਡੈਮੋਕ੍ਰੇਸੀ ਇੱਕ ਇੱਕ ਅੱਛਾ ਸਾਈਨ ਹੈ।
ਬਿਲਕੁਲ। ਤੇ ਆਪਣੇ ਜਿਹੜੇ ਆਪਣੀ ਡਿਬੇਟ ਹੋਣੀ ਹੈ ਹੁਣ ਫੈਡਰਲ ਇਲੈਕਸ਼ਨ ਦੇ ਲੀਡਰਸ ਦੀ, ਕਦੋਂ ਹੋਣੀ ਹੈ ਜੀ?
ਇਹ ਜੀ ਜਿੱਦਾਂ ਕਿ ਅਠਾਈ ਅਪ੍ਰੈਲ ਨੂੰ ਤਾਂ ਵੋਟਾਂ ਪੈਣੀਆਂ ਜੀ, ਇਹ ਜਿਹੜੀ ਹੋਣੀ ਹੈ ਜੀ ਇਹ ਸੋਲਾਂ ਅਪ੍ਰੈਲ ਤੇ ਸਤਾਰਾਂ ਅਪ੍ਰੈਲ ਰੱਖੀ ਹੈ ਜੀ, ਮੌਂਟਰੀਅਲ 'ਚ ਹੋਊਗੀ।
ਹਾਂਜੀ,
ਇਹਦੇ ਵਿੱਚ ਸੋਲਾਂ ਨੂੰ ਹੋਊਗੀ ਫ੍ਰੈਂਚ 'ਚ ਤੇ ਸਤਾਰਾਂ ਨੂੰ ਹੋਏਗੀ ਇਹ ਆਪਣੀ ਇੰਗਲਿਸ਼ ਦੇ ਵਿੱਚ।
ਠੀਕ,
ਤੇ ਇਹਦੇ ਵਿੱਚ ਉਹੀ ਆਪਣੀਆਂ ਮੁੱਖ ਪਾਰਟੀਆਂ ਜਿੱਦਾਂ ਆਪਣੇ ਕਾਰਨੇ ਸਾਹਿਬ ਤੇ ਨਾਲ ਪੀਅਰ ਪੋਲੀਵ ਤੇ ਜਗਮੀਤ ਸਿੰਘ ਤੇ ਇਹ ਹੋਣਗੇ। ਤੇ ਇੱਥੇ ਇਹੀ ਜਾਂ ਇਹ ਜਿਹੜੀ ਹੈ ਨਾ ਡਿਬੇਟ ਹੁੰਦੀ ਬੜੀ ਕਰੂਸ਼ਲ ਮੰਨੀ ਜਾਂਦੀ ਹੁੰਦੀ, ਇੱਥੋਂ ਹੀ ਪਤਾ ਲੱਗਦਾ, ਉੱਥੋਂ ਹੀ ਰਿਜ਼ਲਟ ਪਤਾ ਲੱਗ ਜਾਂਦਾ ਹੁੰਦਾ ਵੀ ਕਿੱਥੇ ਤੱਕ ਕਿੱਥੇ ਜਾਣਾ ਹੈ, ਕਿਉਂਕਿ ਮੁੱਦੇ ਜਿਹੜੇ ਆਪਸ ਦੇ ਵਿੱਚ।
ਉਹ ਤੋਂ ਰਿਜ਼ਲਟ ਨਿਕਲ ਜਾਂਦਾ ਹੁੰਦਾ ਕਾਫੀ। ਤੇ ਕਾਰਨੇ ਸਾਹਿਬ ਪਹਿਲੀ ਵਾਰੀ ਇਸ ਡਿਬੇਟ ਮੇਰੇ ਖਿਆਲ ਨਾਲ ਹਿੱਸਾ ਲੈਣਗੇ।
ਬਿਲਕੁਲ ਜੀ, ਹਾਂ ਜੀ, ਉਹ ਪਹਿਲੀ ਵਾਰੀ ਹੀ ਲੈਣਗੇ ਕਿਉਂਕਿ ਉਹ ਪਹਿਲੇ ਹੀ ਇਲੈਕਸ਼ਨ, ਬਟ ਉਹਨਾਂ ਕੋਲ ਥੋੜ੍ਹਾ ਤਜਰਬਾ ਹੋ ਗਿਆ ਜਿਹੜਾ ਪਿੱਛੇ ਉਹਨਾਂ ਲਿਬਰਲ ਦੀ ਆਪਸ ਦੀ ਇੰਟਰ ਪਾਰਟੀ ਆਪਣੀ ਪਾਰਟੀ ਦੇ ਵਿੱਚ ਜਿਹੜੀ ਕੀਤੀ ਆ ਡਿਬੇਟ, ਥੋੜ੍ਹਾ ਜਿਹਾ ਤਜਰਬਾ ਤਾਂ ਉਹਨਾਂ ਨੂੰ ਹੈ ਇਹਦਾ।
ਹਾਂਜੀ, ਤੇ ਜਿਹੜੀ ਆਪਣੀ ਇਲੈਕਸ਼ਨ ਸਾਡੇ ਕੋਲ ਸਮੇਂ ਤੋਂ ਪਹਿਲਾਂ ਸਾਡੇ ਸਿਰ ਆ ਗਈ ਆ, ਕੈਨੇਡੀਅਨਸ ਦਾ ਸਿਰ, ਤੇ ਇਹਦਾ ਕੋਈ ਅਨੁਮਾਨ ਹੈਗਾ ਜੀ ਇਹ ਆਪਣੇ ਟੈਕਸ ਪੇਅਰ ਦੀ ਕਿੰਨੀ ਕੁ ਮਨੀ ਇਹ ਤੇ ਲੱਗਣੀ ਹੈ?
ਦੇਖੋ ਜੀ, ਉਹੀ ਤਾਂ ਗੱਲ ਆ ਵੀ ਇਹ ਤਾਂ ਆਪਾਂ ਕਹਿ ਰਹੇ ਆ ਵੀ ਤੁਹਾਡੇ ਤੇ ਤੁਹਾਨੂੰ ਆਹ ਦਿਆਂਗੇ, ਇਹ ਦਿਆਂਗੇ, ਦਿਆਂਗੇ ਤੇ ਕਦੋਂ ਦਿਆਂਗੇ ਉਹ ਬਾਅਦ ਦੀ ਗੱਲ ਆ, ਪਰ ਹਾਲ ਦੀ ਘੜੀ ਦਾ ਛੇ ਮਹੀਨੇ ਪਹਿਲਾਂ ਵੋਟਾਂ ਪੈ ਰਹੀਆਂ ਜੀ। ਇਹ ਟੋਟਲ ਪੰਜ ਸੌ ਤੇ ਸੱਤਰ ਮਿਲੀਅਨ ਡਾਲਰ ਐਕਸਟਰਾ ਜਿਹੜਾ ਪੈਣਾ ਹੈ, ਪੰਜ ਸੌ ਸੱਤਰ ਮਿਲੀਅਨ ਡਾਲਰ ਜਿਹੜੇ ਕੋਸਟ ਦੀ ਪੂਰੀ ਆਣੀ ਹੈ। ਤੇ ਪੂਰੇ ਕਹਿੰਦੇ ਕੈਨੇਡਾ ਦੇ ਵਿੱਚ ਇੱਕ ਸੌ ਉੱਨੀ ਤੋਂ ਵੀ ਜ਼ਿਆਦਾ ਇਹਨਾਂ ਨੇ ਜਿਹੜੇ ਰਾਈਡਿੰਗ ਜਿਹੜੀਆਂ ਹੈਗੀਆਂ ਨਾ ਉੱਥੇ ਇੱਕ ਬਣਾਉਣੇ ਆ ਸਟੇਸ਼ਨ ਤੇ ਜਿੱਥੇ ਕਿ ਹੋਣੀਆਂ ਆ ਤੇ ਜਿਹੜੇ ਪੋਲਿੰਗ ਸਟੇਸ਼ਨ ਹੋਣਗੇ, ਤੇ ਨਾਲ ਦੀ ਨਾਲ ਜੀ ਤੁਸੀਂ ਇਹ ਦੇਖ ਲਓ ਮਿਲੀਅਨਸ ਆਫ ਡਾਲਰ ਇਹ ਲੱਗਣੇ ਆ। ਤੇ ਇਹ ਬਾਅਦ ਚਲੋ ਛੇ ਮਹੀਨੇ ਬਾਅਦ ਵੀ ਲੱਗਣੇ ਸੀ, ਬਟ ਇਹ ਪਰ ਇਹ ਅਨੁਮਾਨ ਜ਼ਰੂਰ ਲੱਗਿਆ ਕਿ ਜੋ ਇੱਕੀ ਦੇ ਵਿੱਚ ਜਿਹੜੀ ਵੋਟਾਂ ਪਈਆਂ ਸੀ ਉਹਦੇ ਨਾਲੋਂ ਥੋੜ੍ਹੇ ਘੱਟ ਲੱਗਣੇ।
ਠੀਕ ਜੀ, ਤੇ ਅੱਜ ਵਾਸਤੇ ਇਤਨਾ ਹੀ, ਤੇ ਕੱਲ੍ਹ ਨੂੰ ਫੇਰ ਅਸੀਂ ਨਵੀਆਂ ਗੱਲਾਂ, ਨਵੀਆਂ ਖਬਰਾਂ ਲੈ ਕੇ ਤੁਹਾਡੇ ਰੂਬਰੂ ਜ਼ਰੂਰ ਹੋਵਾਂਗੇ।
ਹਾਂਜੀ,
ਤੇ ਤੁਸੀਂ ਆਖਰੀ ਕੁਝ ਕਹਿਣਾ ਚਾਹੁੰਦੇ ਹੋ?
ਆਖਰ ਵਿੱਚ ਮੈਂ ਇਹੀ ਕਹਿਣਾ ਚਾਹੁੰਦਾ ਵੀ ਦੇਖੋ ਜੀ, ਮੌਸਮ ਵਧੀਆ ਹੋ ਗਏ, ਮੇਲੇ ਲੱਗਣੇ ਆ ਤੇ ਆਪਾਂ ਇੰਜੋਏ ਕਰਨਾ ਜੀ ਹੁਣ ਸਾਰਾ। ਤੇ ਆਪਾਂ ਸਾਰਿਆਂ ਨੂੰ ਇਹ ਬੇਨਤੀ ਕਰਦੇ ਹਾਂ ਬਈ ਜਦੋਂ ਵੀ ਕੋਈ ਪ੍ਰੋਗਰਾਮ ਤੁਸੀਂ ਕਰਦੇ ਆ, ਕਿਉਂਕਿ ਇਹ ਤੁਹਾਡਾ ਆਪਣਾ ਟੀਵੀ ਆਪਣਾ ਚੈਨਲ ਆ, ਅਗਰ ਤੁਹਾਨੂੰ ਮੋਰ ਦੈਨ welcome ਆ। ਤੇ ਅਸੀਂ ਜੇ ਤੁਸੀਂ ਆਪਣਾ ਵੀ ਉਹ ਪ੍ਰੋਗਰਾਮ ਪ੍ਰਮੋਟ ਕਰਨਾ ਚਾਹੁੰਦੇ ਹੋ ਤਾਂ ਸਾਨੂੰ ਸਾਡੇ ਨਾਲ ਸੰਪਰਕ ਕਰ ਸਕਦੇ ਆ ਜੀ।
ਤੇ ਅੱਜ ਵਾਸਤੇ ਇਤਨਾ ਹੀ, ਕੱਲ੍ਹ ਨੂੰ ਫੇਰ ਤੁਹਾਡੇ ਰੂਬਰੂ ਹੋਵਾਂਗੇ। ਸਾਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ ਜੀ, ਰੱਬ ਰੱਖਾ ਜੀ।
ਸਤਿ ਸ਼੍ਰੀ ਅਕਾਲ।